ਹਾਂਜੀ ਵਿਪਨ ਜੀ।
ਤਸਵੀਰਾਂ ਨਕੋਦਰ ਚੌਂਕ, ਨਕੋਦਰ ਅੰਬੇਡਕਰ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਐਸਡੀਐਮ ਦੀ ਅਗਵਾਈ ਦੇ ਵਿੱਚ ਟ੍ਰੈਫਿਕ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵਾ, ਕਿਉਂਕਿ ਨਕੋਦਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹਰ ਟਾਈਮ ਜਾਰੀ ਰਹਿੰਦੀ ਆ। ਅੱਜ ਜਾਗਰੂਕ ਕੀਤਾ ਜਾ ਰਿਹਾ, ਅਵੇਅਰਨੈਸ ਕੀਤਾ ਜਾ ਰਿਹਾ ਵਾ। ਗੱਲਬਾਤ ਵੀ ਕਰਾਂਗੇ ਤਾਂ ਕਿ ਜਿਹੜੀ ਲੋਕਾਂ ਨੂੰ ਇੱਥੇ ਕੁਝ ਮੁਸ਼ਕਲ ਆਉਂਦੀ ਆ, ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar ਤੇ।
ਜੀ ਜੀ ਜੀ।
ਸਰ, ਅੱਜ ਅਵੇਅਰਨੈਸ ਕੀਤਾ ਜਾ ਰਿਹਾ ਟ੍ਰੈਫਿਕ ਦੇ ਪ੍ਰਤੀ, ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਨਕੋਦਰ ਵਿਖੇ ਟ੍ਰੈਫਿਕ ਅਵੇਅਰਨੈਸ ਡਰਾਈਵ ਕਰ ਰਹੇ ਹੈਗੇ ਆ, ਜਿਹਦੇ ਨਾਲ ਸਾਡੇ ਆਫਿਸ ਵੱਲੋਂ ਡੀਐਸਪੀ ਸਾਹਿਬ ਆਏ ਹੋਏ ਹੈਗੇ ਨੇ, ਸਾਡੇ ਐਸਐਚਓ ਸਾਹਿਬ, ਮੇਰੇ ਦੋਵੇਂ ਤਹਿਸੀਲਦਾਰ ਸਾਹਿਬ ਹੈਗੇ ਨੇ ਔਰ ਸਾਡੇ ਜਿਹੜੇ ਪਾਰਟਨਰਸ ਹੈਗੇ ਨੇ, ਬੇਸਿਕਲੀ ਇਹ ਇੰਡੋ ਸਵਿਸ ਸਕੂਲ ਔਰ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨਸ ਔਰ ਲਾਇਨਸ ਕਲੱਬ ਤੇ ਗਿਆਨ ਦਰਸ਼ਨ ਚੈਰੀਟੇਬਲ ਟਰਸਟ।
ਜੀ ਤੇ ਗਿਆਨ ਦਰਸ਼ਨ ਚੈਰੀਟੇਬਲ ਟਰਸਟ।
ਹਾਂਜੀ, ਪੋਲੀਟੀਕਲੀ ਸਾਨੂੰ ਸਪੋਰਟ ਕਰਨ ਲਈ ਸ਼੍ਰੀ ਦਰਸ਼ਨ ਟਾਲੀ ਜੀ ਆਏ ਹੋਏ ਹੈਗੇ ਨੇ ਤੇ ਅਸੀਂ ਸਾਰਿਆਂ ਦੇ ਜਿਹੜੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਪੂਰੇ ਸ਼ਹਿਰ 'ਚ ਡਰਾਈਵ ਕਰ ਰਹੇ ਹੈਗੇ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਸ਼ਹਿਰਾਂ ਦੇ ਵਿੱਚ ਕੰਜੈਸ਼ਨ ਬਹੁਤ ਹੋ ਗਈ ਹੈਗੀ ਹੈ ਔਰ ਸਾਡੀ ਕੋਸ਼ਿਸ਼ ਹੈਗੀ ਹੈ ਕਿ ਇਸ ਦੇ ਚੱਲਦੇ ਹੋਏ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਉਸ ਦੇ ਚੱਲਦੇ ਹੋਏ ਜੋ ਵੀ ਅਸੀਂ ਭਰਸਕ ਪ੍ਰਯਾਸ ਕਰ ਸਕਦੇ ਹੈਗੇ, ਅਸੀਂ ਉਹਨੂੰ ਐਗਜ਼ੀਕਿਊਟ ਕਰ ਰਹੇ ਹਾਂ।
ਸਰ, ਨਕੋਦਰ ਸ਼ਹਿਰ ਦੇ ਵਿੱਚ ਸਮੱਸਿਆਵਾਂ ਬਹੁਤ ਆ ਟ੍ਰੈਫਿਕ ਦੀਆਂ।
ਜੀ ਜੀ।
ਜੇ ਆਪਾਂ ਗੱਡੀਆਂ ਨੂੰ ਲੈ ਕੇ ਲਈਏ, ਗੱਡੀਆਂ ਲੋਕੀ ਸੜਕਾਂ ਤੇ ਹੀ ਲਾ ਕੇ ਬਾਜ਼ਾਰ ਨੂੰ ਚਲੇ ਜਾਂਦੇ ਆ, ਉਹਨਾਂ ਦੇ ਪ੍ਰਤੀ ਕੀ ਕਹਿਣਾ ਚਾਹੋਗੇ?
ਜੀ ਜੀ। ਜੀ, ਜਿਵੇਂ ਤੁਸੀਂ ਜਾਣਦੇ ਹੈਗੇ ਜੀ, ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ, ਈਓ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਕੁਝ ਦਿਨ ਪਹਿਲਾਂ ਇੱਕ ਡਰਾਈਵ ਕੀਤੀ ਸੀਗੀ। ਅਸੀਂ ਜਿਹੜੇ ਦੁਕਾਨਾਂ ਦੇ ਉੱਤੇ, ਸੜਕ ਦੇ ਉੱਤੇ ਜਿਹੜਾ ਅਨਆਥੋਰਾਈਜ਼ਡ ਵੇ ਦੇ ਨਾਲ ਲੋਕੀ ਸਮਾਨ ਪਾਰਕ ਕਰ ਦਿੰਦੇ ਹੈਗੇ, ਉਹਨੂੰ ਰਿਮੂਵ ਕੀਤਾ ਸੀ। ਉਹ ਡਰਾਈਵ ਨੂੰ ਅਸੀਂ ਹੋਰ ਔਗਮੈਂਟ ਕਰਾਂਗੇ। ਮੈਂ ਈਓ ਸਾਹਿਬ ਨੂੰ ਇਹ ਵੀ ਕਿਹਾ ਸੀਗਾ ਕਿ ਅਸੀਂ ਸ਼ਹਿਰ ਦੇ ਵਿੱਚ ਉਹ ਵਰਗੀ ਸਾਰੀਆਂ ਥਾਵਾਂ ਆਇਡੈਂਟੀਫਾਈ ਕਰੀਏ ਜਿੱਥੇ ਅਸੀਂ ਪਾਰਕਿੰਗ ਸਪੇਸ ਬਣਾ ਸਕਦੇ ਹੈਗੇ ਆ। ਅਸੀਂ ਉਹਨੂੰ ਇੱਕ ਤਰੀਕੇ ਦੇ ਨਾਲ ਠੇਕੇ ਦੇ ਉੱਤੇ ਦੇ ਕੇ ਇੱਕ ਪਾਸੇ ਸਰਕਾਰ ਦਾ ਰੈਵਨਿਊ ਜਨਰੇਟ ਕਰਾਂਗੇ ਔਰ ਇੰਸ਼ੋਰ ਕਰਾਂਗੇ ਕਿ ਇੱਥੇ ਸੜਕਾਂ ਦੇ ਵਿੱਚ ਜਿਹੜੇ ਆਮ ਲੋਕੀ ਪਾਰਕ ਕਰ ਜਾਂਦੇ ਹੈਗੇ ਨੇ ਵੀ ਉਹ ਉੱਥੇ ਹੀ ਪਾਰਕ ਕਰਨ। ਇੱਕ ਤਾਂ ਉਹਨਾਂ ਰੈਵਨਿਊ ਆਏਗਾ ਸਰਕਾਰ ਨੂੰ, ਦੂਸਰਾ ਹੈਗਾ ਕਿ ਕੰਜੈਸ਼ਨ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਅਸੀਂ ਟੈਕਲ ਕਰ ਪਾਵਾਂਗੇ।
ਸਰ ਜੀ, ਜਿਹੜਾ ਨਾ ਆਪਣਾ ਕਹਿੰਦੇ ਆ ਅਵੇਅਰਨੈਸ ਟ੍ਰੈਫਿਕ ਦਾ ਉਪਰਾਲਾ ਬਹੁਤ ਵਧੀਆ, ਸਾਰੇ ਰਲ ਕੇ ਸੰਸਥਾਵਾਂ ਵੀ ਕਰ ਰਹੀਆਂ। ਪਰ ਆਪਾਂ ਨਕੋਦਰ ਦੇ ਵਿੱਚ ਆਪਾਂ ਪਿਛਲੇ ਕਈ ਦਹਾਕਿਆਂ ਤੋਂ ਦੇਖ ਰਹੇ ਹਾਂ ਕਿ ਟ੍ਰੈਫਿਕ ਨਿਯਮਾਂ ਨੂੰ ਲਾਗੂ ਨਹੀਂ ਹੋਇਆ। ਲਾਗੂ ਕੌਣ ਕਰਾਏਗਾ? ਪ੍ਰਸ਼ਾਸਨ ਕਰਾਏਗਾ ਕਿ ਆਮ ਜਨਤਾ ਆਪ ਕਰੇਗਾ?
ਨਹੀਂ ਨਹੀਂ ਨਹੀਂ, ਬਿਲਕੁਲ ਹੀ ਕਰਾਵਾਂਗੇ ਜੀ। ਮੇਰੇ ਖਿਆਲ ਦੇ ਨਾਲ ਮਤਲਬ ਸਾਡੀ ਸਾਰੀ ਟੀਮ ਬਹੁਤ ਵਧੀਆ ਹੈਗੀ ਹੈ, ਡੀਐਸਪੀ ਸਾਹਿਬ, ਸਾਡੇ ਤਹਿਸੀਲਦਾਰ ਸਾਹਿਬ, ਸਾਰੇ ਬਹੁਤ ਅੱਛੇ ਹੈਗੇ ਨੇ ਔਰ ਅਸੀਂ ਇਸ ਗੱਲ ਦੇ ਉੱਤੇ ਫੋਕਸ ਕਰ ਰਹੇ ਹੈਗੇ ਆ। ਇਨਫੈਕਟ ਹੁਣ ਰੀਸੈਂਟਲੀ ਸਾਡੇ ਮਾਣਯੋਗ ਡੀਸੀ ਸਾਹਿਬ ਦੀ ਅਗਵਾਈ ਹੇਠ ਬਹੁਤ ਮੀਟਿੰਗਸ ਹੋਈਆਂ ਹੈਗੀਆਂ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਨੂੰ ਕਿਸ ਤਰੀਕੇ ਦੇ ਨਾਲ ਨਿਯੰਤਰਣ ਕਰਨਾ ਹੈ। ਉਹਦੇ ਫਾਲਆਊਟਸ ਜਿਹੜੇ ਹੈਗੇ ਆ ਉਹ ਤੁਸੀਂ ਦੇਖੋਗੇ ਵੀ ਆਉਣ ਵਾਲੇ ਤੁਹਾਨੂੰ 1-1.5 ਮਹੀਨੇ ਦੇ ਵਿੱਚ ਜ਼ਰੂਰ ਨਜ਼ਰ ਆਉਣਗੇ।
ਕੀ ਸਾਨੂੰ ਟ੍ਰੈਫਿਕ ਪੁਲਿਸ ਮਿਲ ਜਾਏਗੀ ਇੱਥੇ ਨਕੋਦਰ 'ਚ?
ਦੇਖੋ, ਇਹਦੇ ਬਾਰੇ ਹਜੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਲੇਕਿਨ ਇਸ ਗੱਲ ਦਾ ਮੈਂ ਤੁਹਾਨੂੰ ਪੂਰਾ ਆਸ਼ਵਾਸਨ ਦਿਵਾਉਣਾ ਹੈਗਾ ਕਿ ਤੁਹਾਨੂੰ ਮਹੀਨੇ ਡੇਢ ਬਾਅਦ ਜਿਹੜਾ ਹੈਗਾ ਨਾ ਟ੍ਰੈਫਿਕ ਦਾ ਜਿਹੜਾ ਇੱਥੇ ਦਾ ਇੱਕ ਜਿਹੜਾ ਦ੍ਰਿਸ਼ ਹੈਗਾ ਨਕੋਦਰ ਜ਼ਿਲ੍ਹੇ ਨੂੰ ਲੈ ਕੇ, ਉਹਦੇ ਵਿੱਚ ਕਾਫੀ ਸੁਧਾਰ ਨਜ਼ਰ ਆਏਗਾ। ਇਹ ਸਾਡੀ ਕਮਿਟਮੈਂਟ ਹੈ।
ਸਰ, ਕੁਝ ਹੋ ਸਕਦਾ ਜੀ ਵੀਰਵਾਰ ਜਾਂ ਐਤਵਾਰ ਟ੍ਰੈਫਿਕ ਨੂੰ ਡਾਇਵਰਟ ਕਰ ਦਿੱਤਾ ਜਾਵੇ?
ਹਾਂਜੀ, ਇਹ ਚੀਜ਼ ਜਿਹੜੀ ਹੈਗੀ ਹੈ ਮੈਂ ਡਿਸਕਸ ਕੀਤੀ ਸੀ, ਡੀਐਸਪੀ ਸਾਹਿਬ ਨਾਲ ਹੀ ਖੜੇ ਹੈਗੇ ਨੇ। ਇਹਨੂੰ ਬੇਸਿਕਲੀ ਬਹੁਤ ਸਾਰੇ ਐਂਗਲਸ ਹੁੰਦੇ ਹੈਗੇ ਆ। ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਪਹਿਲਾਂ ਜਦੋਂ ਕੀਤਾ ਸੀਗਾ ਤੇ ਸ਼ਾਪਕੀਪਰਸ ਵੱਲੋਂ ਜਿਹੜਾ ਸੀਗਾ ਇਹਦਾ ਵਿਰੋਧ ਕੀਤਾ ਗਿਆ ਸੀ ਕਿ ਉਹਨਾਂ ਦੀ ਜਿਹੜੀ ਆਮਦਨ ਹੈਗੀ ਉਹਦੇ ਉੱਤੇ ਫਰਕ ਪੈ ਰਿਹਾ। ਉਹ ਬਹੁਤ ਸਾਰੇ ਫੈਕਟਰਸ ਹੈਗੇ ਆ, ਉਹਨਾਂ ਨੂੰ ਅਸੀਂ ਕੰਸੀਡਰੇਸ਼ਨ ਦੇ ਵਿੱਚ ਲੈਂਦੇ ਹੋਏ ਇਹਦੇ ਉੱਤੇ ਵੀ ਫੈਸਲਾ ਜਲਦੀ ਕਰ ਰਹੇ ਹੈਗੇ ਆ।
ਕੀ ਮੈਸੇਜ ਦੇਣਾ ਚਾਹੋਗੇ ਸਰ ਨਕੋਦਰ ਨਿਵਾਸੀਆਂ ਨੂੰ?
ਨਕੋਦਰ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਜਦੋਂ ਵੀ ਕੋਈ ਚੀਜ਼, ਮਤਲਬ ਜਿੱਦਾਂ ਆਪਾਂ ਹੁਣ ਟ੍ਰੈਫਿਕ ਦੀ ਗੱਲ ਕਰ ਲਈਏ, ਇਹਦਾ ਸੁਧਾਰ ਜਿਹੜਾ ਹੈਗਾ ਇਕੱਲਾ ਆਪਾਂ ਪ੍ਰਸ਼ਾਸਨ ਦੇ ਉੱਤੇ ਜਾਂ ਪੁਲਿਸ ਦੇ ਉੱਤੇ ਜਾਂ ਹੋਰ ਕਿਸੇ ਸਰਕਾਰੀ ਅਦਾਰੇ ਉੱਤੇ ਨਹੀਂ ਛੱਡ ਸਕਦੇ। ਨੋ ਡਾਊਟ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ, ਬਹੁਤ ਅਹਿਮ ਜ਼ਿੰਮੇਵਾਰੀ ਹੈ, ਲੇਕਿਨ ਨਾਗਰਿਕਾਂ ਦੀ ਵੀ ਜਿਹੜੀ ਜ਼ਿੰਮੇਵਾਰੀ ਬਣਦੀ ਹੈਗੀ ਹੈ, ਜਿੰਨੀ ਦੇਰ ਤੱਕ ਉਹ ਅੱਗੇ ਨਹੀਂ ਆਉਣਗੇ, ਉਹ ਆਪਣੇ ਵੱਲੋਂ ਜਿਹੜੇ ਉਹਨਾਂ ਦੇ ਬਣਦੇ ਕਦਮ ਹੈ ਉਹ ਨਹੀਂ ਚੱਕਦੇ ਹੈਗੇ ਆ, ਉਨੀ ਦੇਰ ਤੱਕ ਜਿਹੜੇ ਸਾਨੂੰ ਡਿਜ਼ਾਇਰਡ ਰਿਜ਼ਲਟਸ ਹੈਗੇ ਆ ਉਸ ਲੈਵਲ ਦੇ ਨਹੀਂ ਆਉਣਗੇ ਜਿਸ ਦੀ ਅਸੀਂ ਆਸ਼ਾ ਕਰਦੇ ਹੈਗੇ ਆ।
ਬਹੁਤ thank you sir.
Thank you.
Sir, ਅੱਜ ਅਵੇਅਰਨੈਸ ਲਾ ਕਰ ਰਹੇ ਹੋ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਜੀ ਆਪਾਂ?
ਤੁਹਾਨੂੰ ਐਸਡੀਐਮ ਸਾਹਿਬ ਨੇ ਬਹੁਤ ਹੀ ਡਿਟੇਲ 'ਚ ਦੱਸਤਾ ਹੈ, ਤਕਰੀਬਨ ਸਾਰੇ ਸਵਾਲਾਂ ਦੇ ਜਵਾਬ ਵੀ ਉਹਨਾਂ ਨੇ ਦੇ ਦਿੱਤੇ ਆ। ਹਾਂ ਬਿਲਕੁਲ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਜਿੱਦਾਂ ਪਹਿਲੇ ਭਾਈ ਸਾਹਿਬ ਨੇ ਕੁਐਸਚਨ ਕੀਤਾ ਸੀ ਵੀ ਟ੍ਰੈਫਿਕ ਪੁਲਿਸ ਜਾਂ ਦੂਜੀ ਮਿਲੇਗੀ, ਉਹ ਟ੍ਰੈਫਿਕ ਪੁਲਿਸ ਜਾਂ ਦੂਜੀ ਜੋ ਸਾਡੇ ਕੋਲ ਹੈਗਾ ਵਾ, ਅਸੀਂ ਮੈਕਸਿਮਮ ਅਸੀਂ ਉਹ ਕਰਦੇ ਹਾਂ। ਬਟ ਉਹਦੇ ਨਾਲ ਨਾਲ ਜਿਹੜਾ ਵਾ ਮੇਰੀ ਸਾਰੇ ਦੁਕਾਨਦਾਰਾਂ ਨੂੰ ਦੂਜਾ ਇਹਨਾਂ ਨੂੰ ਜਿਹੜੀ ਰਿਕੁਐਸਟ ਹੈ ਵੀ ਅਸੀਂ ਐਸਡੀਐਮ ਸਾਹਿਬ ਦੀ ਜਿਹੜੀ ਸੁਪਰਵਿਜ਼ਨ 'ਚ ਇੱਕ ਇੱਥੇ ਡਰਾਈਵ ਚਲਾਈ ਸੀਗੀ ਤੇ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ ਸਾਰੇ ਦੁਕਾਨਦਾਰਾਂ ਨੂੰ ਵੀ ਇਲੀਗਲ ਇਨਕਰੋਚਮੈਂਟ ਜਿਹੜੀਆਂ ਨੇ ਉਹ ਆਪਣੀਆਂ ਨਾ ਕਰਨ।
ਬਟ ਦੇਖਣ 'ਚ ਆਇਆ ਵਾ ਵੀ ਥੋੜ੍ਹੇ ਦਿਨ ਰਹੀ ਉਹ ਹਫ਼ਤਾ ਕੁ, ਉਸ ਤੋਂ ਬਾਅਦ ਫਿਰ ਉੱਥੇ ਹੀ ਦੁਬਾਰਾ ਲੋਕਾਂ ਨੇ ਉੱਦਾਂ ਹੀ ਆਪਣੇ ਲਾ ਲਏ ਆ। ਸੋ ਹੁਣ ਅਸੀਂ ਉਹਨਾਂ ਨੂੰ ਬੇਨਤੀ ਵੀ ਕਰ ਲਈ ਹੈ, ਜਿਹੜਾ ਲੀਗਲ ਐਕਸ਼ਨ ਹਲਕਾ ਜਿਹਾ ਲਾਈਟ ਜਿਹਾ ਉਹ ਵੀ ਲੈ ਲਿਆ ਵਾ, ਹੁਣ ਸਟ੍ਰਿਕਟ ਐਕਸ਼ਨ ਹੋਏਗਾ। ਇਲੀਗਲ ਇਨਕਰੋਚਮੈਂਟਸ ਜਿਹੜੀਆਂ ਨੇ ਉਹ ਆਪਣੀਆਂ ਉਹਨੂੰ ਪਲੀਜ਼ ਆਪਣੇ ਅੰਦਰ ਕਰਨ, ਅਦਰਵਾਈਜ਼ ਐਕਸ਼ਨ ਉਹਨਾਂ ਦੇ ਅਗੇਂਸਟ ਲਿਆ ਜਾਏਗਾ। ਔਰ ਜਿੱਦਾਂ ਐਸਡੀਐਮ ਸਾਹਿਬ ਨੇ ਦੱਸਿਆ ਵੀ ਉਹ ਕੋਈ ਪੈਰਲਲ ਇਹਦਾ ਅਰੇਂਜਮੈਂਟ ਦੇਖ ਰਹੇ ਆ ਵੀ ਕੋਈ ਅਸੀਂ ਪਾਰਕਿੰਗ ਦਾ ਏਰੀਆ ਆਇਡੈਂਟੀਫਾਈ ਕਰਕੇ ਤੇ ਪਾਰਕਿੰਗ ਜਿਹੜੀ ਹੈ ਉੱਥੇ ਬਣਾਉਣ ਦੀ ਸੋਚ ਰਹੇ ਹਾਂ। ਬਾਕੀ ਜਿਹੜੀ ਕੋਈ ਵਨ ਵੇ ਕਰਨਾ ਹੈ ਜਾਂ ਦੂਜਾ ਕਰਨਾ ਹੈ, ਉਹ ਵੀ ਸਾਰਾ ਕੰਸੀਡਰੇਸ਼ਨ, ਸਾਰੇ ਫੈਕਟਰਸ ਦੇਖ ਕੇ, ਦੁਕਾਨਦਾਰਾਂ ਦੀ ਡਿਮਾਂਡ, ਦੂਜਾ ਤੀਜਾ ਸਾਰਾ ਕੁਝ ਕੰਸੀਡਰ ਕਰਕੇ ਉਹਦੇ ਬਾਰੇ ਵੀ ਡਿਸੀਜਨ ਜਲਦੀ ਲਵਾਂਗੇ।
ਸਰ, ਅੱਜ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇਦਾਂ ਦੇ ਉਪਰਾਲੇ ਟਾਈਮ ਟੂ ਟਾਈਮ ਹੋਣੇ ਚਾਹੀਦੇ ਆ।
ਹਾਂ, ਬਿਲਕੁਲ ਜੀ, ਬਿਲਕੁਲ, ਇਹ ਚੱਲਦੇ ਹੀ ਰਹਿਣਗੇ ਜੀ, ਚੱਲਦੇ ਰਹਿੰਦੇ ਵੀ ਆ ਤੇ ਚੱਲਦੇ ਰਹਿਣਗੇ ਵੀ ਜੀ। ਜੀ ਹਾਂ ਜੀ।
ਸਰ, ਇੱਕ ਜਾਂਦੇ ਜਾਂਦੇ ਕੁਐਸਚਨ, ਜਿਹੜੀ ਮੈਂ ਪਹਿਲੇ ਵੀ ਗੱਲ ਕੀਤੀ, ਅੱਜ ਸੰਸਥਾਵਾਂ ਨੇ ਬਹੁਤ ਸਾਥ ਦਿੱਤਾ ਤੁਹਾਡੇ ਨਾਲ, ਵਿਪਨ ਜੀ ਖੜੇ ਨੇ ਜਾਂ ਹੋਰ ਹੋਟਲ ਖੜੇ ਨੇ, ਦਰਸ਼ਨ ਟਾਹਲੀ ਜੀ ਖੜੇ ਨੇ। ਜੇ ਇਦਾਂ ਦੇ ਹੋਰ ਅੱਗੇ ਤੋਂ ਵੱਧ ਕੇ ਇਦਾਂ ਦੇ ਕੰਮਾਂ ਦੇ ਵਿੱਚ ਆਉਣ ਤੇ ਟ੍ਰੈਫਿਕ ਤੇ ਕੰਟਰੋਲ ਕਾਫੀ ਹੋ ਸਕਦਾ।
ਨਹੀਂ, ਬਿਲਕੁਲ, ਦੇਖੋ, ਮੈਂ ਫਿਰ ਉਹੀ ਕਹਾਂਗਾ, ਵਿਪਿਨ ਜੀ ਮੇਰੇ ਨਾਲ ਖੜੇ ਹੈਗੇ ਨੇ, ਇਹਨਾਂ ਦੇ ਨਾਲ ਹੋਰ ਇਹਨਾਂ ਦੀ ਟੀਮ ਮੈਂਬਰਸ ਹੈਗੇ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹੈਗਾ। ਇਹਨਾਂ ਨੇ ਅਸੀਂ ਇਹਨਾਂ ਨੂੰ ਰੀਚ ਆਊਟ ਕੀਤਾ, ਅਸੀਂ ਦੱਸਿਆ ਕਿ ਅਸੀਂ ਇਸ ਤਰੀਕੇ ਦੀ ਡਰਾਈਵ ਕਰਨਾ ਚਾਹੁੰਦੇ, ਕਿਉਂਕਿ ਅਸੀਂ ਪਬਲਿਕ ਪਾਰਟਿਸਿਪੇਸ਼ਨ ਚਾਹੁੰਦੇ ਹੈਗੇ ਆ। ਤੇ ਜਦੋਂ ਜਿੱਦਾਂ ਵਿਪਿਨ ਜੀ ਔਰ ਇਹਨਾਂ ਦੇ ਨਾਲ ਜਿਹੜੀਆਂ ਐਸੋਸੀਏਟਿਡ ਆਰਗੇਨਾਈਜੇਸ਼ਨਸ ਨੇ, ਚਾਹੇ ਇਹਨਾਂ ਦੀਆਂ ਮਤਲਬ ਐਜੂਕੇਸ਼ਨਲ ਇੰਸਟੀਚਿਊਟਸ ਹੈ, ਚਾਹੇ ਇਹਨਾਂ ਦੇ ਜਿਹੜੇ ਸੋਸ਼ਲ ਕਲੱਬਸ ਹੈਗੇ ਨੇ, ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਜਾਂਦਾ ਹੈਗਾ। ਮਤਲਬ ਇਹ ਜਿਹੜੀ ਸੁਸਾਇਟੀ ਦੇ, ਸਿਵਲ ਸੁਸਾਇਟੀ ਦੇ ਜਿਹੜੇ ਪਾਰਟਸ ਹੁੰਦੇ, ਇਹ ਸਾਡੇ ਲਿੰਬਸ ਹੁੰਦੇ ਨੇ। ਇਹ ਇਹਨਾਂ ਰਾਹੀਂ ਜਿਹੜੀ ਹੈਗੀ ਆ ਆਵਾਜ਼ ਸਾਡੀ ਦੂਰ ਤੱਕ ਜਾਂਦੀ ਹੈਗੀ ਹੈ। ਔਰ ਇਸੇ ਤਰੀਕੇ ਪੋਲੀਟੀਕਲ ਤੌਰ ਦੇ ਉੱਤੇ ਸਾਡੇ ਨਾਲ ਦਰਸ਼ਨ ਟਾਹਲੀ ਜੀ, ਲਾਇਨਸ ਕਲੱਬ ਵਾਲੇ, ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਯੋਗਦਾਨ ਰਿਹਾ ਹੈਗਾ ਮਤਲਬ ਇਹ ਸਾਰੀ ਡਰਾਈਵ ਦੇ ਵਿੱਚ। ਔਰ ਅਸੀਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸਾਰੇ ਜਣੇ ਹੀ ਇਕੱਠੇ ਚੱਲਾਂਗੇ। ਅੱਜ ਜਿਵੇਂ ਤੁਸੀਂ ਦੇਖ ਰਹੇ ਹੈਗੇ ਹੋ ਕਿ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੋਲੀਟੀਕਲ ਰਿਪਰੈਜ਼ੈਂਟੇਟਿਵਸ, ਸਿਵਲ ਸੁਸਾਇਟੀ ਤੋਂ ਮੈਂਬਰਸ ਹੈਗੇ ਨੇ, ਇਹ ਸਾਰੇ ਜਣੇ ਆਪਾਂ ਇਕੱਠੇ ਚੱਲਾਂਗੇ। ਈਵਨ ਤੁਸੀਂ ਵੀ ਸਾਡੇ ਨਾਲ ਹੀ ਹੈਗੇ ਹੋ ਇਸ ਡਰਾਈਵ ਦੇ ਵਿੱਚ, ਠੀਕ ਹੈ ਨਾ ਜੀ? ਜੀ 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 ਜੀ।
ਸਰ, ਇੱਕ ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਜਾਂ ਲਾਇਨਸ ਕਲੱਬ ਵੱਲੋਂ ਕੀਤਾ ਗਿਆ ਵਾ, ਜਿਹੜਾ ਕਿ ਅੱਜ ਅਵੇਅਰਨੈਸ ਕੈਂਪ ਜਿਹਨੀ ਕਹਿ ਸਕਦੇ ਆ ਲਾਇਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬੀਇੰਗ ਸਿਟੀਜ਼ਨ ਸਾਡੀ ਇੱਕ ਸਾਰਿਆਂ ਦੀ ਮੋਰਲ ਡਿਊਟੀ ਬਣਦੀ ਆ ਕਿ ਅਸੀਂ ਜੋ ਵੀ ਦੇਖਦੇ ਹਾਂ, ਜਿੱਥੇ ਸਾਨੂੰ ਗਲਤ ਕੋਈ ਮਹਿਸੂਸ ਹੁੰਦਾ, ਉੱਥੇ ਜ਼ਰੂਰ ਸਾਨੂੰ ਉਹਦੇ ਖਿਲਾਫ ਆਵਾਜ਼ ਵੀ ਉਠਾਉਣੀ ਚਾਹੀਦੀ ਜਾਂ ਅਵੇਅਰ ਵੀ ਕਰਨਾ ਚਾਹੀਦਾ। ਸਿਵਲ ਪ੍ਰਸ਼ਾਸਨ ਹਮੇਸ਼ਾ ਤੋਂ ਹੀ ਬਹੁਤ ਸਪੋਰਟਿੰਗ ਰਿਹਾ ਆ। ਅਸੀਂ ਇਹਨਾਂ ਨਾਲ ਬੈਠ ਕੇ ਸਾਡੀ ਮੀਟਿੰਗ ਹੋਈ ਤੇ ਉਹਦੇ ਵਿੱਚ ਸਾਨੂੰ ਇਹਨਾਂ ਵੱਲੋਂ ਹੁਕਮ ਹੋਇਆ ਕਿ ਅਸੀਂ ਇਦਾਂ ਦੀ ਡਰਾਈਵ ਕਰਨਾ ਚਾਹੁੰਦੇ ਹਾਂ ਕਿ ਜਿੱਥੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਕਿਉਂਕਿ ਧੁੰਦ ਦਾ ਮੌਸਮ ਚੱਲ ਰਿਹਾ ਤੇ ਜਿਹਦੇ ਕਾਰਨ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਰਹਿੰਦੇ ਆ ਤੇ ਆਪਾਂ ਨਿਊਜ਼ਪੇਪਰਾਂ ਜਾਂ ਟੈਲੀਵਿਜ਼ਨ ਤੇ ਦੇਖਦੇ ਹਾਂ। ਸੋ ਇਹਨਾਂ ਵੱਲੋਂ ਇੱਕ ਸਾਨੂੰ ਬੜਾ ਉਤਸ਼ਾਹਿਤ ਕੀਤਾ ਗਿਆ ਕਿ ਤੁਸੀਂ ਇਦਾਂ ਦੀ ਡਰਾਈਵ ਸਾਡੇ ਨਾਲ ਹੋ ਕੇ ਕਰੋ।
ਤੇ ਅਸੀਂ ਇਹ ਸਾਰਿਆਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਕਰ ਰਹੇ ਹਾਂ। ਸਾਡੇ ਸਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ, ਇੰਡਸ ਇੰਟਰਨੈਸ਼ਨਲ ਕਨਵੈਂਟ ਸਕੂਲ ਵੱਲੋਂ, ਲਾਇਨਸ ਕਲੱਬ ਵੱਲੋਂ, ਗਿਆਨ ਦਰਸ਼ਨ ਚੈਰੀਟੇਬਲ ਟਰਸਟ ਵੱਲੋਂ, ਅਸੀਂ ਸਾਰਿਆਂ ਨੇ ਰਲ ਕੇ ਇਹ ਅੱਜ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਡਰਾਈਵ ਚਲਾ ਰਹੇ ਹਾਂ ਤੇ ਸਾਨੂੰ ਬੜਾ ਅੱਛਾ ਲੱਗ ਰਿਹਾ ਕਿ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਇਹ ਜਿਹੜੀ ਡਰਾਈਵ ਆ ਬੜੀ ਸਕਸੈਸਫੁਲ ਰਹੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ। ਦਰਸ਼ਨ ਟਾਹਲੀ ਜੀ ਸਾਡੇ ਨਾਲ ਮੌਜੂਦ ਆ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅਵੇਅਰਨੈਸ ਕੈਂਪ, ਅਵੇਅਰਨੈਸ ਦਾ ਕੀਤਾ ਜਾ
ਦੇਖੋ, ਇੱਦਾਂ ਹੈ ਵੀ ਇਹ ਜਿਹੜਾ ਆਪਾਂ ਨੂੰ ਪਤਾ ਨਕੋਦਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੈ। ਨਾਲ ਦੀ ਨਾਲ ਪ੍ਰੋਬਲਮ ਇਹ ਹੈ ਵੀ ਰਾਤ ਨੂੰ ਵੀ ਰਿਫਲੈਕਟਰ ਨਹੀਂ ਲੱਗੇ ਹੁੰਦੇ। ਗਿਆਨ ਦਰਸ਼ਨ ਚੈਰੀਟੇਬਲ ਟਰਸਟ, ਲਾਇਨਸ ਕਲੱਬ, ਸਾਰੇ ਵਿਪਨ ਜੀ, ਟੱਕਰ ਸਾਹਿਬ ਖੜੇ ਨੇ, ਐਸਡੀਐਮ ਸਾਹਿਬ, ਡੀਐਸਪੀ ਸਾਹਿਬ ਨੇ ਤੁਹਾਨੂੰ ਵਿਸਤਾਰ ਨਾਲ ਦੱਸਿਆ। ਇਹ ਜਿਹੜਾ ਉਪਰਾਲਾ ਬਹੁਤ ਵਧੀਆ ਉਪਰਾਲਾ, ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਆ ਤਾਂ ਕਿ ਜਿਹੜਾ ਟ੍ਰੈਫਿਕ ਤੇ ਲੋਕਾਂ ਦਾ ਐਕਸੀਡੈਂਟ ਤੋਂ ਵੀ ਬਚਿਆ ਜਾ ਸਕੇ, ਰਾਤ ਨੂੰ ਪਤਾ ਲੱਗ ਸਕੇ ਕੋਈ ਸਾਧਨ ਮੂਹਰੇ ਜਾਂਦਾ, ਉਹ ਤੋਂ ਬਚਿਆ ਜਾ ਸਕੇ।
ਸ਼ੁਕਰੀਆ ਜੀ। ਸਰ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਥੇ ਪ੍ਰਸ਼ਾਸਨ ਦੇ ਨਾਲ ਮਿਲ ਕੇ, ਐਸਡੀਐਮ ਸਾਹਿਬ ਵੀ ਮੌਜੂਦ ਨੇ, ਡੀਐਸਪੀ ਸਾਹਿਬ ਆਏ, ਤਹਿਸੀਲਦਾਰ ਸਾਹਿਬ ਆਏ ਨੇ, ਸਾਰੇ ਪ੍ਰਸ਼ਾਸਨ ਨਾਲ ਰਲ ਕੇ ਅਸੀਂ ਅੱਜ ਇੱਕ ਰਿਫਲੈਕਟਰ ਲਾਉਣ ਦਾ ਕੰਮ ਕੀਤਾ, ਜਿਹੜਾ ਕਿ ਧੁੰਦ ਦੇ ਵਿੱਚ ਬਹੁਤ ਜ਼ਰੂਰੀ ਹੈ ਕਿਉਂਕਿ ਐਕਸੀਡੈਂਟ ਤੋਂ ਬਚਾਅ ਕੀਤਾ ਜਾ ਸਕੇ। ਇਹ ਸਾਰੇ ਅਸੀਂ ਕਲੱਬ ਸਾਰੇ ਰਲ ਕੇ ਬਹੁਤ ਇੱਦਾਂ ਕੰਮ ਕਰਦੇ ਰਹਿੰਦੇ ਆ। ਨੈਕਸਟ ਪੂਰਾ ਵੀਕ ਇਹ ਚੱਲੇਗਾ ਪੂਰਾ।
ਸ਼ੁਕਰੀਆ ਜੀ। ਤੋ ਤਹਿਸੀਲਦਾਰ ਸਾਹਿਬ ਨਕੋਦਰ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲੇ Ekta Lehar।
ਹਾਂ, thank you, thank you ਜੀ, thank you ਭਾਜੀ। ਇਹ ਜਿਹੜਾ ਉਪਰਾਲਾ ਹੈਗਾ ਬੜਾ ਸ਼ਲਾਘਾਯੋਗ ਹੈਗਾ ਤੇ ਮੇਰੀ ਇਸ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਸਾਰੇ ਲੋਕਾਂ ਨੂੰ, ਆਮ ਪਬਲਿਕ ਨੂੰ ਅਪੀਲ ਹੈਗੀ ਆ ਵੀ ਜਿਹੜਾ ਕੁਝ ਪ੍ਰਸ਼ਾਸਨਿਕ ਤੇ ਪੁਲਿਸ ਅਧਿਕਾਰੀ ਕਰ ਰਹੇ ਆ ਉਹ ਤਾਂ ਹੈ ਹੀ ਆ, ਪਰ ਜਿਹੜਾ ਕੰਮ ਜਿਵੇਂ ਐਸਡੀਐਮ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਦੱਸਿਆ ਹੈਗਾ ਕਿ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਐਨਜੀਓਜ਼ ਸਾਡੀ ਮਦਦ ਕਰ ਰਹੀਆਂ ਹੈਗੀਆਂ। ਐਨਜੀਓਜ਼ ਨੂੰ ਵੀ ਮੇਰੀ ਇਹੀ ਅਪੀਲ ਆ ਵੀ ਇਹਨੂੰ ਵੱਧ ਤੋਂ ਵੱਧ, ਹੋਰ ਵੱਧ ਤੋਂ ਵੱਧ ਲੋਕਾਂ ਨੂੰ ਇਹਦੇ ਨਾਲ ਜੋੜਨ ਤੇ ਇਹਦੇ ਬਾਰੇ ਅਵੇਅਰਨੈਸ, ਜਿਹੜੇ ਵੀ ਮੁੱਦੇ ਸਾਡੇ ਹੈਗੇ ਆ, ਸੋਸ਼ਲ ਹੈਗੇ ਆ, ਭਲਾ ਕੋਈ ਟ੍ਰੈਫਿਕ ਨਾਲ ਸੰਬੰਧਿਤ ਹੈਗੇ ਆ, ਭਲਾ ਕਿਸੇ ਵੀ ਮੁੱਦੇ ਨਾਲ ਸੰਭਵ ਹੈਗੇ ਆ, ਵੀ ਇਹ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦੇ, ਨਹੀਂ ਅੱਗੇ ਕਾਮਯਾਬ ਹੋ ਸਕਦੇ। ਇਸ ਕਰਕੇ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰੂੰਗਾ ਵੀ ਉਹਨਾਂ ਨੂੰ ਅਵੇਅਰ ਕੀਤਾ ਜਾਵੇ, ਜਾਗਰੂਕ ਕੀਤਾ ਜਾਵੇ, ਤਾਂ ਜੋ ਸਮਾਜ ਦੇ ਜਿਹੜੇ ਇਹੋ ਜਿਹੇ ਵਧੀਆ ਕੰਮਾਂ ਦੇ ਵਿੱਚ ਚੜ੍ਹ ਕੇ ਹਿੱਸਾ ਲੈਣ।
ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਤਹਿਸੀਲਦਾਰ ਸਾਹਿਬ ਜੀ ਸਰ,
ਸਾਡੇ ਨਾਇਬ ਤਹਿਸੀਲਦਾਰ ਸਾਹਿਬ।
ਠੀਕ ਹੈ ਜੀ।
ਸਰ, ਸਵਾਗਤ ਹੈ ਤੁਹਾਡਾ।
ਮੈਂ ਤਾਂ ਤੁਹਾਡਾ ਧੰਨਵਾਦੀ ਹਾਂ ਜੀ ਸਾਰਿਆਂ ਦਾ, ਜਿਹੜਾ ਤੁਸੀਂ ਪਬਲਿਕ ਨੂੰ ਜਿਹੜੇ ਐਨਜੀਓਸ ਵਗੈਰਾ ਜਿਹੜੇ ਨਾਲ ਇਦਾਂ ਦੀ ਜਿਹੜੇ ਅਵੇਅਰ ਕਰਦੇ ਆ, ਜਿੰਨਾ ਪਬਲਿਕ ਦਾ ਵੱਧ ਤੋਂ ਵੱਧ ਬਚਾਅ ਹੋ ਸਕੇ। ਮੌਸਮ ਦੇ ਮੁਤਾਬਕ ਧੁੰਦਾਂ ਦੇ ਵਿੱਚ ਪਬਲਿਕ ਹੋਰ ਅਵੇਅਰ ਹੋਵੇ ਤੇ ਇਹਦਾ ਫਾਇਦਾ ਹੋਵੇ। Thank you ਜੀ।
ਤਾਂ ਨਕੋਦਰ ਪ੍ਰਸ਼ਾਸਨ ਦਾ ਐਸਡੀਐਮ ਸਾਹਿਬ ਇੱਕ ਬਹੁਤ ਵਧੀਆ ਅੱਜ ਕੰਮ ਕਰ ਰਹੇ ਨੇ ਔਰ ਡੀਐਸਪੀ ਸਾਹਿਬ ਨਾਲ ਨੇ, ਐਸਐਚਓ ਨਾਲ ਨੇ, ਸੰਸਥਾਵਾਂ ਨਾਲ ਨੇ। ਇੱਕ ਲੋਕਾਂ ਨੂੰ ਵੀ ਅਵੇਅਰਨੈਸ ਹੋਣਾ ਚਾਹੀਦਾ, ਜਿਹੜੇ ਗੱਡੀਆਂ ਰੋਡ ਤੇ ਲਾ ਕੇ ਬਾਜ਼ਾਰ ਵੱਲ ਨੂੰ ਚਲੇ ਜਾਂਦੇ ਆ ਜਾਂ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਆ, ਗੱਡੀਆਂ 2-2 ਘੰਟੇ ਗੱਡੀਆਂ ਜਿਹੜੀਆਂ ਸੜਕ ਤੇ ਖੜੀਆਂ ਰਹਿੰਦੀਆਂ। ਉਹਨਾਂ ਦੇ ਗੱਲ ਇਹ ਵੀ ਅਪੀਲ ਆ ਕਿ ਉਹ ਆਪਣੇ ਆਪ ਨੂੰ ਅਵੇਅਰਨੈਸ ਕਰਨ ਔਰ ਗੱਡੀਆਂ ਜਿਹੜੀਆਂ ਪਾਰਕਿੰਗ 'ਚ ਲਾਉਣ। ਸਿਵਲ ਹਸਪਤਾਲ ਦੇ ਵਿੱਚ ਬਹੁਤ ਵਧੀਆ ਪਾਰਕਿੰਗ ਆ ਔਰ ਜਿਵੇਂ ਕਿ ਐਸਡੀਐਮ ਸਾਹਿਬ ਨੇ ਦੱਸਿਆ ਕਿ ਪਾਰਕਿੰਗ ਲਈ ਵੀ ਹੋਰ ਜਗ੍ਹਾ ਬਣਾ ਦਿੱਤੀ ਜਾਵੇਗੀ ਜਿੱਥੇ ਗੱਡੀਆਂ ਲਾ ਸਕਣ।
ਬਹੁਤ ਬਹੁਤ ਸ਼ੁਕਰੀਆ ਜੀ, ਜਿਹੜੀਆਂ ਸੰਸਥਾਵਾਂ ਨੇ ਨਾਲ ਸਾਥ ਦਿੱਤਾ ਆ, ਇੰਡੋ ਸਵਿਸ ਵਾਲਿਆਂ ਨੇ ਔਰ ਲਾਇਨ ਕਲੱਬ ਔਰ ਰੋਟਰੀ ਕਲੱਬ, ਗਿਆਨ ਟਰਸਟ ਵਾਲਿਆਂ ਨੇ ਔਰ ਦਰਸ਼ਨ ਟਾਹਲੀ ਜੀ ਨੇ। ਬਹੁਤ ਬਹੁਤ ਧੰਨਵਾਦ ਸਮੂਹ ਪ੍ਰਸ਼ਾਸਨ ਦਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।